ਪਿਛਲੇ ਕੁੱਝ ਦਿਨਾਂ ਤੋਂ ਸਮਾਣਾ ਨਗਰ ਕੌਂਸਲ ਦੇ ਸਫ਼ਾਈ ਕਰਮਚਾਰੀ ਨੂੰ ਤਨਖਾਹ ਨਾ ਮਿਲਣ ਤੇ ਧਰਨੇ ਤੇ ਬੈਠੇ ਹਨ ਅਤੇ ਸਫ਼ਾਈ ਕਰਮਚਾਰੀਆਂ ਵੱਲੋਂ ਸ਼ਹਿਰ ਦੀ ਸਫ਼ਾਈ ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਹੈ। ਅੱਜ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਗੁਪਤਾ ਅਤੇ ਬਰਜਿੰਦਰ ਸਿੰਘ ਈਓ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸਫ਼ਾਈ ਕਰਮਚਾਰੀਆਂ ਵੱਲੋਂ ਵੱਡੇ ਸੰਘਰਸ਼ ਦੀ ਚੇਤਾਵਨੀ ਵੀ ਦਿੱਤੀ ਗਈ। ਉਧਰ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਨੇ ਆਪਣਾ ਪੱਖ ਰੱਖਦੇ ਕਿਹਾ ਕਿ ਇਹ ਇੱਕ ਰਾਜਨੀਤਿਕ ਸ਼ਡਯੰਤਰ ਹੈ। ਪਿਛਲੀਆਂ ਸਰਕਾਰਾਂ ਸਮੇਂ ਵੀ ਕਰਮਚਾਰੀਆਂ ਦੀਆਂ ਤਨਖਾਹਾਂ 3-3 ਮਹੀਨੇ ਰੁਕਦੀਆਂ ਰਹਿੰਦੀਆਂ ਸਨ। ਮੇਰੇ ਵੱਲੋਂ ਉੱਚ ਅਧਿਕਾਰੀ ਨਾਲ ਗੱਲਬਾਤ ਕਰਕੇ ਇਹਨਾਂ ਦੇ ਖਾਤੇ ਦੇ ਵਿੱਚ ਤਨਖਾਹਾਂ ਜਲਦੀਆਂ ਹੀ ਪਵਾਈਆਂ ਜਾਣਗੀਆਂ ਅਤੇ ਸ਼ਹਿਰ ਪਹਿਲਾਂ ਦੀ ਤਰ੍ਹਾਂ ਸਾਫ਼ ਸੁਥਰਾ ਹੋ ਜਾਵੇਗਾ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਅਜੇ ਜੀ, ਕੀ ਕਹੋਗੇ, ਕਿਉਂ ਪੁਤਲਾ ਫੂਕਿਆ ਜਾ ਰਿਹਾ ਹੈ?
ਪੁਤਲਾ ਸਰ ਤਾਂ ਫੂਕਣਾ ਪੈ ਗਿਆ ਸਾਨੂੰ। ਜਿਹੜਾ ਸਾਡਾ ਮੁਲਾਜ਼ਮ ਤਬਕਾ ਜੀ ਸਮਾਣੇ ਦਾ, ਸਫਾਈ ਸੇਵਕ, ਉਹ ਅੱਜ ਭੁੱਖੇ ਮਰ ਰਹੇ ਆ ਜੀ। ਸਾਨੇ ਐਡਮਿਸ਼ਨਾਂ ਬੱਚਿਆਂ ਦੀਆਂ ਭਰਨੀਆਂ, ਸਿਬਲ ਸਾਡਾ ਖਰਾਬ ਹੋ ਗਿਆ। ਸਿਰਫ ਇਹਨਾਂ ਦੀ ਖਿੱਚਾ ਧੂਈ ਕਰਕੇ ਜੀ ਸਾਡੇ ਮੁਲਾਜ਼ਮਾਂ ਦਾ ਬਹੁਤ ਤਕੜਾ ਨੁਕਸਾਨ ਹੋ ਰਿਹਾ। ਤੇ ਅੱਜ ਤਾਂ ਅਸੀਂ ਪੁਤਲਾ ਫੂਕਿਆ ਜੀ। ਅਸੀਂ ਆਂਦੇ ਟਾਈਮ ਨੂੰ ਜੇ ਕੱਲ ਤੱਕ ਤਨਖਾਹ ਨਾ ਪਈ, ਅਸੀਂ ਜਿਹੜੀ ਨਹਿਰ ਦਾ ਮੇਨ ਪੁਲ ਹੈ ਜੀ ਸਮਾਣੇ ਦਾ, ਉੱਥੇ ਬਹੁਤ ਵੱਡਾ ਜਾਮ ਲਾਉਣ ਚੱਲੇ ਆ। ਤੇ ਜੇ ਉਹਦੇ ਬਾਅਦ ਵੀ ਕੁਝ ਨਾ ਬਣਿਆ, ਅਸੀਂ ਪੂਰੇ ਪੰਜਾਬ ਨੂੰ ਆਪਣੇ ਨੂੰ, ਜਿਹੜੀ ਸਾਡੀ ਪੰਜਾਬ ਦੀ ਯੂਨੀਅਨ ਹੈ, ਉਹ ਜਥੇਬੰਦੀ ਹੈ, ਅਸੀਂ ਉਹਨੂੰ ਕਾਲ ਕਰਾਂਗੇ ਜੀ। ਪੂਰਾ ਅਸੀਂ ਪੰਜਾਬ ਇੱਥੇ ਇਕੱਠਾ ਕਰਨ ਲੱਗੇ ਹਾਂ।
ਕਿੰਨਾ ਕੁ ਟਾਈਮ ਤੋਂ ਤੁਹਾਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਟਾਈਮ ਜੀ ਸਾਨੂੰ ਐਂ ਲਾ ਲਓ, ਸਾਡੀ 7 ਤਰੀਕ ਨੂੰ ਅਸਲ ਤਾਂ ਤਨਖਾਹ ਪੈਂਦੀ ਹੈ, ਅੱਜ 19 ਤਰੀਕ ਹੋ ਗਈ ਤੇ 20 ਤਰੀਕ ਹੋ ਗਈ ਜੀ ਅੱਜ। ਤੇ ਸਮੱਸਿਆ ਸਮੱਸਿਆ ਹੀ ਸਾਨੂੰ ਤਾਂ
ਅੱਜ ਦਾ ਪ੍ਰੋਟੈਸਟ ਹੈ, ਜੇ ਇਸ ਤੋਂ ਬਾਅਦ ਵੀ ਕੋਈ ਨਹੀਂ ਰਿਜ਼ਲਟ ਨਿਕਲਦਾ, ਅਗਲਾ ਕਦਮ ਕੀ ਹੈ?
ਅਗਲਾ ਕਦਮ ਸਾਡਾ ਇਹੀ ਹੋਊਗਾ ਜੀ, ਅਸੀਂ ਆਪਣਾ ਸਾਰਾ ਮੁਲਾਜ਼ਮ ਤਬਕਾ ਲੈ ਕੇ ਜੀ ਅਗਲਾ ਅਸੀਂ ਜਿਹੜਾ ਨਹਿਰ ਵਾਲਾ ਪੁਲ ਹੈ, ਉਹ ਅਸੀਂ ਪੱਕੇ ਤੌਰ ਤੇ ਜਾਮ ਲਾਵਾਂਗੇ ਜੀ।
ਅੱਜ ਇੱਕ ਐਮਸੀ ਵੱਲੋਂ ਸਾਈਨ ਕਰਵਾਉਣ ਗਏ ਸੀ ਫਾਈਲ ਦੇ ਉੱਤੇ, ਕੀ ਜਵਾਬ ਆਇਆ ਜੀ?
ਉਹ ਜਵਾਬ ਇਹ ਆਇਆ ਜੀ, ਜਿਹੜੇ ਆਪਣੇ ਐਮਸੀ ਆਪਣਾ ਟਿੰਕਾ ਜੀ ਗਾਜੀਪੁਰੀਆ ਚੈੱਕ ਲੈ ਕੇ ਗਏ ਆ ਜੀ ਕੱਲ ਵੀ ਅਸ਼ਵਨੀ ਪ੍ਰਧਾਨ ਜੀ ਤੋਂ ਮੈਂ ਸਾਈਨ ਕਰਾ ਦਿੰਦਾ ਜੀ, ਤੇ ਉਹਦੇ ਬਾਅਦ ਜੀ ਉਹ ਸਾਫ਼ ਜਵਾਬ ਦੇ ਗਏ ਵੀ ਮੈਂ ਸਾਈਨ ਨਹੀਂ ਕਰਦਾ ਜੀ।
ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜੇ ਇਸ ਤੋਂ ਬਾਅਦ ਕੋਈ ਮਸਲਾ ਤਨਖਾਹਾਂ ਮੁਲਾਜ਼ਮਾਂ ਦੀਆਂ ਨਾ ਮਿਲੀਆਂ ਤਾਂ ਕੀ ਪ੍ਰੋਟੈਸਟ ਕੀਤਾ ਜਾਏਗਾ?
ਇਸ ਤੋਂ ਬਾਅਦ ਬਹੁਤ ਵੱਡਾ ਸੰਘਰਸ਼ ਕੀਤਾ ਜਾਏਗਾ, ਕਿਉਂਕਿ ਅਸੀਂ ਅਸ਼ਵਨੀ ਪ੍ਰਧਾਨ ਕੋਲ ਮੈਂ ਖੁਦ ਗਿਆ ਸੀ। ਮੈਂ ਕਿਹਾ, ਪ੍ਰਧਾਨ ਜੀ, ਤੁਸੀਂ ਸਾਈਨ ਕਰੋ ਵੀ ਸਾਡਾ ਕਸੂਰ ਕੀ ਹੈ, ਸਾਡੇ ਮੁਲਾਜ਼ਮਾਂ ਦਾ ਕੀ ਕਸੂਰ ਹੈ, ਕਿਉਂ ਸਾਨੂੰ ਹਰਾਸਮੈਂਟ ਕੀਤਾ ਜਾਂਦਾ ਤੇ ਕਿਉਂ ਤੁਸੀਂ ਸਾਈਨ ਨਹੀਂ ਕਰ ਸਕਦੇ? ਜਦ ਤੁਹਾਡੇ ਕੋਲ ਇੱਕ ਅਥਾਰਟੀ, ਇੱਕ ਉਹ ਹੈ, ਤਾਂ ਤੁਸੀਂ ਸਾਡੇ ਨਾਲ ਖੜੋ। ਜੇ ਤੁਹਾਡੇ ਨਾਲ ਕੋਈ ਧੱਕਾ ਜਾਂ ਕੋਈ ਹੋਰ ਹੈ, ਤੁਹਾਡੀ ਆਪਣੀ ਪ੍ਰੋਬਲਮ ਹੈ। ਸਾਡੇ ਮੁਲਾਜ਼ਮਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਉਹ ਚੀਜ਼ ਅਸੀਂ ਨਾ ਬਰਦਾਸ਼ਤ ਕਰਨੀ ਹੈ ਤੇ ਨਾ ਹੋਵੇਗੀ। ਅਸੀਂ ਡਟ ਕੇ ਇਹਨਾਂ ਦੇ ਵਿਰੋਧ ਦੇ ਵਿੱਚ ਅੱਜ ਪੁਤਲਾ ਸਾੜਿਆ, ਕੱਲ੍ਹ ਨੂੰ ਅਸੀਂ ਨਹਿਰ ਤੇ ਆ ਕੇ ਧਰਨਾ ਲਾਵਾਂਗੇ।
ਧੰਨਵਾਦ। ਕੀ ਕਹਿਣਾ ਉਹਦੇ?
ਇਹ ਇਹਨਾਂ ਦਾ ਜੀ ਅਫਸਰੀ ਚ ਰੋਲਾ ਸਰਕਾਰਾਂ ਦਾ, ਕਾਂਗਰਸ ਦਾ, ਅਕਾਲੀ ਦਾ, ਆਮ ਆਦਮੀ ਦਾ, ਠੀਕ ਹੈ ਨਾ? ਲੜਾਈ ਅਫਸਰੀ ਦੀ ਹੈ, ਗਰੀਬਾਂ ਦਾ ਉਹ ਕਰ ਰਹੇ, ਗਰਦਨ ਤੋੜ ਰਹੇ ਆ। ਗਰੀਬਾਂ ਨੂੰ ਤਾਂ ਇਹ ਕਹਿੰਦੇ ਆ ਵਾਲਮੀਕੀ ਤੋਂ ਪੜਨ ਨਾ, ਵਾਲਮੀਕੀ ਤੋਂ ਅਨਪੜ੍ਹ ਰਹਿ ਜਾਣ ਨਾ, ਇਹਨਾਂ ਦੇ ਬੱਚੇ ਨੌਕਰੀ ਲੱਗਣ, ਵੀ ਸਾਡੇ ਸਾਡੇ ਲੱਗਣ, ਅਸੀਂ ਅਸੀਂ ਪੱਕੇ ਰਹੀਏ, ਅਸੀਂ ਅਸੀਂ ਨੌਕਰੀਆਂ ਲੱਗੀਏ। ਇਹ ਤਾਂ ਇਹ ਚਾਹੁੰਦੇ ਆ ਗਰੀਬ ਜਨਤਾ ਨਾ ਉੱਪਰ ਆਵੇ ਛੋਟੀ, ਇਹ ਭਾਲਦੇ ਆ ਵੀ ਇਹ ਝਾੜੂਆਂ ਮਾਰਦੇ ਹੀ ਰਹਿ ਜਾਣ ਬਸ।
ਜਿਹੜਾ ਅੱਜ ਦਾ ਪੁਤਲਾ ਫੂਕਿਆ ਗਿਆ ਹੈ, ਇਸ ਤੋਂ ਬਾਅਦ ਅਗਲਾ ਪ੍ਰੋਸੈਸ ਕੀ ਹੋਏਗਾ ਜੇ ਤਨਖਾਹ ਨਾ ਮਿਲੀ?
ਅਗਲਾ ਤੋਂ ਜੀ ਮੈਂ ਕਹਿੰਦੀ ਆ ਭਾਖੜਾ ਚ ਗਿਰ ਗਿਰ ਕੇ ਮਰਾਂਗੇ ਇਹਨਾਂ ਦੇ ਨਾਮ ਹੋ ਕੇ, ਬਸ ਪੁਲ ਤੇ ਬੈਠਾਂਗੇ, ਭਾਖੜਾ ਚ ਧੱਕਾ ਦੇਉਂਗੀ ਲੈ ਮੈਂ ਤਾਂ ਆਪ ਆ ਕੇ ਅਸਮਨੀ ਦੇ ਨਾਮ ਚਿੱਠੀ ਲਿਖ ਕੇ, ਠੀਕ ਹੈ ਨਾ? ਹੋਰ ਤਾਂ ਕੋਈ ਚਾਰਾ ਹੀ ਨਹੀਂ ਹੈਗਾ। ਭਾਖੜਾ 'ਚ ਜਾ ਕੇ ਧਰਨਾ ਧਰਾਂਗੇ, ਸੜਕ ਰੋਕਾਂਗੇ ਸਾਰੀਆਂ ਹਨ, ਜਾਵੇ ਪਾਸ ਪਟਿਆਲੇ ਨੂੰ ਕਿੱਥੇ ਨੂੰ ਜਾਂਦੀ ਹੈ।
ਚੱਲ ਰਿਹਾ ਪਿਛਲੇ 4 ਦਿਨ ਤੋਂ ਸ਼ਹਿਰ ਦੇ ਵਿੱਚ ਬਹੁਤ ਮਾੜਾ ਹਾਲ ਹੋਇਆ ਪਿਆ ਹੈ। ਗਰਮੀ ਦਾ ਮਾਹੌਲ ਹੈ, ਬਿਮਾਰੀ ਜਿਹੜਾ ਫੈਲਣ ਦਾ ਖਤਰਾ ਹੈ। ਚਲੋ ਇਹਨਾਂ ਦਾ ਜਿਹੜਾ ਸਰਕਾਰ ਨਾਲ ਜੋ ਪ੍ਰਧਾਨ ਜੀ ਦਾ ਸਾਡਾ ਕੋਈ ਸਿਸਟਮ ਚੱਲ ਰਿਹਾ, ਲੋਨ ਤਿਆਰ ਤਿਆਰੀ ਹੋ ਰਹੀਆਂ ਨੇ, ਉਹਦੇ ਵਿੱਚ ਪ੍ਰਧਾਨ ਨੂੰ ਦੇਖਣਾ ਚਾਹੀਦਾ ਹੈ ਵੀ ਜਿਹੜੇ ਮੁਲਾਜ਼ਮ ਨੇ, ਇਹ ਜਿਹੜੇ ਮੁਲਾਜ਼ਮ ਨੇ ਸਰਕਾਰੀ ਨੌਕਰੀ ਕਰਦੇ ਨੇ, ਇਹਨੇ ਕਿਸੇ ਸਕੂਲ ਦੀ ਫੀਸ ਭਰਨੀ ਹੈ, ਕਿਸੇ ਨੇ ਕਿਸ਼ਤ ਕੱਟਣੀ ਹੈ, ਕਿਸੇ ਰਾਸ਼ਨ ਲੈਣਾ ਹੈ, ਸਭ ਦੇ ਪੈਸੇ ਦੇਣੇ ਹੁੰਦੇ ਨੇ। ਇਹ ਸਾਰੇ ਵਿਚਾਰੇ ਕਈ ਮੁਲਾਜ਼ਮ ਐਸੇ ਜਿਹੜੇ ਸਾਰੇ ਤਨਖਾਹਾਂ ਦੇ ਉੱਪਰ ਡਿਪੈਂਡ ਕਰਦੇ ਨੇ ਇਹ। ਤੇ ਮੈਂ ਵੀ ਗਿਆ ਸੀ ਪ੍ਰਧਾਨ ਜੀ ਨੂੰ ਸਾਈਨ ਕਰਾਉਣ ਵਾਸਤੇ, ਕੋਈ ਉਹਦੀ ਮਜਬੂਰੀ ਹੋਣੀ, ਇਹ ਸਾਈਨ ਨਹੀਂ ਕੀਤੇ ਹੋਏ। ਤੇ ਅਕਾਊਂਟੈਂਟ ਸਾਹਿਬ ਤੇ ਈਓ ਸਾਹਿਬ ਨੇ ਵੀ ਜ਼ੋਰ ਲਿਆ ਪ੍ਰਧਾਨ ਜੀ ਨੂੰ ਸਾਈਨ ਕਰਨ ਵਾਸਤੇ। ਤਾਂ ਅਸੀਂ ਬੇਨਤੀ ਕਰਦਾ ਪ੍ਰਧਾਨ ਜੀ ਨੂੰ ਵੀ ਉਹ ਸਾਈਨ ਕਰਕੇ ਜਲਦੀ ਹੜਤਾਲ ਖੁਲ੍ਹਾਉਣ ਦੀ ਕਿਰਪਾ ਕਰਨ।
ਗੁਪਤਾ ਜੀ, ਕੀ ਕਹੋਗੇ, ਲਗਾਤਾਰ ਸ਼ਹਿਰ ਦੇ ਵਿੱਚ ਬਹੁਤ ਰੌਲਾ ਪਿਆ ਹੋਇਆ ਸੈਲਰੀ ਨੂੰ ਲੈ ਕੇ ਤੇ ਅੱਜ ਕਹਿੰਦੇ ਪੁਤਲੇ ਵਗੈਰਾ ਵੀ ਫੂਕੇ ਗਏ, ਕੀ ਕਹੋਗੇ?
ਕੁਝ ਦਿਨ ਪਹਿਲਾਂ ਵਧਵਾ ਜੀ ਮੇਰੇ ਖਿਲਾਫ ਮੇਰੇ ਕੁਝ ਕੌਂਸਲਰ ਸਾਹਿਬਾਨ ਨੇ ਬੇਭਰੋਸਗੀ ਦਾ ਮਤਾ ਪਾਇਆ ਸੀ ਤੇ 15 ਤਰੀਕ ਨੂੰ ਉਹਨਾਂ ਨੇ ਮੀਟਿੰਗ ਕਰੀ ਸੀ। ਮੈਂ ਮੀਟਿੰਗ ਦਾ ਟਾਈਮ ਰੱਖਿਆ ਸੀ 3 ਮਾਰਚ। ਉਹਨਾਂ ਨੇ ਪ੍ਰੀਪੋਨ ਮੀਟਿੰਗ ਕਰ ਲਈ ਸੀ, ਤਾਂ ਉਸ ਮੈਂ ਮੀਟਿੰਗ ਨੂੰ ਮਾਨਯੋਗ ਹਾਈ ਕੋਰਟ 'ਚ ਚੈਲੰਜ ਕਰਿਆ ਸੀ ਤੇ ਜੱਜ ਸਾਹਿਬ ਨੇ ਮੇਰੇ ਹੱਕ 'ਚ ਫੈਸਲਾ ਸੁਣਾਉਂਦੇ ਹੋਏ ਉਹ ਮੀਟਿੰਗ ਜਿਹੜੀ 15 ਫਰਵਰੀ ਦੀ ਕਰੀ ਸੀ, ਉਹ ਇਲੀਗਲ ਡਿਕਲੇਅਰ ਕਰਤੀ। ਤੇ ਉਹਦਾ ਜਿਹੜਾ ਜੱਜ ਸਾਹਿਬ ਦਾ ਫੈਸਲਾ ਹਜੇ ਆਉਣਾ ਬਾਕੀ ਹੈ। ਅੱਜ ਆ ਜੇ ਸ਼ਾਮ ਤੱਕ, ਕੱਲ੍ਹ ਸਵੇਰੇ ਆ ਜੇ। ਜਦ ਤੱਕ ਉਹਨਾਂ ਦਾ ਫੈਸਲਾ ਨਹੀਂ ਆਂਦਾ, ਮੈਂ ਉਹਨਾਂ ਦੇ ਹੁਕਮਾਂ ਦੀ ਕਿਵੇਂ ਉਲੰਘਣਾ ਕਿਵੇਂ ਕਰ ਸਕਦਾ ਮੈਂ ਇਸ ਗੱਲ ਦੀ? ਠੀਕ ਹੈ ਨਾ? ਤਾਂ ਜਿਹੜੀ ਸੈਲਰੀ ਹੈ, ਪਹਿਲੀ ਵਾਰ ਹੋਇਆ ਕਿ ਜਦ ਦਾ ਮੈਂ ਪ੍ਰਧਾਨ ਬਣਿਆ, 4 ਸਾਲ ਹੋ ਗਏ ਮੈਨੂੰ ਪ੍ਰਧਾਨ ਬਣੇ ਨੂੰ ਨਗਰ ਕੌਂਸਲ ਦਾ, ਇੱਕ ਵਾਰ ਵੀ ਇਹੋ ਜਿਹਾ ਕੋਈ ਮਹੀਨਾ ਨਹੀਂ ਹੈ ਜਦੋਂ ਇਹ ਸੈਲਰੀ ਨਾ ਪਈ ਹੋਵੇ। ਪਿਛਲੀ ਸਰਕਾਰਾਂ ਵੇਲੇ ਵੀ 3-3 ਮਹੀਨੇ ਸੈਲਰੀਆਂ ਨਹੀਂ ਪਈਆਂ, ਉਦੋਂ ਕੋਈ ਇਹੋ ਜਿਹਾ ਪ੍ਰੋਟੈਸਟ ਨਹੀਂ ਹੋਇਆ। ਇਹ ਜਿਹੜੇ ਮੇਰੇ ਰਾਜਨੀਤਿਕ ਵਿਰੋਧੀ ਹੈ ਔਰ ਕੁਝ ਮੇਰੇ ਆਪਣੇ ਲੋਕ ਵੀ ਹੈ, ਮੇਰੇ ਆਪਣੇ ਪਾਰਟੀ ਦੇ ਲੋਕ ਵੀ ਹੈ, ਇਹ ਉਹਨਾਂ ਦੀ ਸ਼ਹਿ 'ਤੇ ਇਹ ਹੜਤਾਲ ਹੋਈ ਹੈ। ਕੁਛ ਨਹੀਂ, ਅੱਜ ਆ ਸਵੇਰੇ ਸੈਲਰੀ ਇਹਨਾਂ ਦੀ ਪੈ ਜਾਣੀ ਹੈ। ਮੇਰੇ ਕੋਲ 3-4 ਦਿਨ ਪਹਿਲਾਂ ਵੀ ਯੂਨੀਅਨ ਦੇ ਲੋਕ ਆਏ ਸੀ, ਸਾਰੇ ਸਫਾਈ ਕਰਮਚਾਰੀ ਯੂਨੀਅਨ ਦੇ। ਉਹਨਾਂ ਨੂੰ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਖੜ੍ਹਾ, ਤੁਹਾਡਾ ਭਰਾ, ਕੋਈ ਪ੍ਰਧਾਨ ਵਾਲੀ ਗੱਲ ਨਹੀਂ ਤੁਹਾਡੇ ਨਾਲ।
ਜੇ ਕਿਸੇ ਨੂੰ ਕੋਈ ਜ਼ਿਆਦਾ ਤੰਗ ਹੈ, ਮੈਨੂੰ ਨਹੀਂ ਪਤਾ ਬੱਚਿਆਂ ਦੀ ਐਡਮਿਸ਼ਨਾਂ ਹੋਣੀ ਹੈ, ਸੈਸ਼ਨ ਖਤਮ ਹੋ ਕੇ ਹਟਿਆ, ਕਿ ਤੁਸੀਂ ਮੇਰੇ ਤੋਂ ਲੈ ਜਾਓ, ਮੈਂ ਭਰਾ ਬਣ ਕੇ ਤੁਹਾਡੇ ਨਾਲ ਖੜ੍ਹਿਆ। ਕਿਸੇ ਨੂੰ ਕੋਈ ਰਾਸ਼ਨ ਦੀ ਦਿੱਕਤ ਆ, ਉਹ ਵੀ ਖੜ੍ਹਿਆ। ਜਦੋਂ ਤੁਹਾਡੀ ਸੈਲਰੀ ਪੈ ਜਾਏਗੀ ਤਾਂ ਤੁਸੀਂ ਮੈਨੂੰ ਆਪਣਾ ਇਕੱਠਾ ਕਰਕੇ ਵਾਪਸ ਦੇ ਦਿਓ। ਮੈਂ ਤਾਂ ਹਰ ਤਰੀਕੇ ਨਾਲ ਉਹਨਾਂ ਨਾਲ ਖੜ੍ਹਿਆ, ਪਰ ਇਹਦੇ 'ਚ ਜਿਹੜਾ ਹੈ ਨਾ, ਈਓ ਸਾਹਿਬ ਸਾਡੇ ਕੋਆਪਰੇਟ ਨਹੀਂ ਕਰ ਰਹੇ ਬਿਲਕੁਲ ਵੀ। ਜਦ ਕਿ ਉਹਨਾਂ ਨੂੰ ਮੈਂ ਕਿਹਾ ਸੀ ਯਾਰ ਤੁਸੀਂ ਕਿ ਜੇ ਜਦ ਤੱਕ ਜੱਜ ਸਾਹਿਬ ਦਾ ਫੈਸਲਾ ਨਹੀਂ ਆਉਂਦਾ, ਹਫਤਾ ਪਹਿਲਾਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਇੱਕ ਸਾਡੇ ਇਹਦੇ 'ਚ ਮਿਊਨਿਸਪਲ ਐਕਟ 'ਚ ਪ੍ਰੋਵੀਜ਼ਨ ਹੈ, ਜੇ ਕੋਈ ਇਹੋ ਜਿਹੀ ਗੱਲ ਦਿੱਕਤ ਆ ਜਾਏ ਤਾਂ ਤੁਸੀਂ ਏਡੀਸੀ ਜਿਹੜੇ ਅਰਬਨ ਹੈ ਸਾਡੇ, ਉਹ ਸਿੰਗਲ ਸਾਈਨ ਦੀ ਪਾਵਰ ਦੇ ਦੇਣਾ, ਈਓ ਸਾਹਿਬ ਨੂੰ ਮਿਲ ਸਕਦੀ ਸੀ। ਠੀਕ ਹੈ, ਉਹ ਕਰਕੇ ਮੈਂ ਕਿਹਾ ਪਾਵਰ ਲੈ ਲਓ ਤੁਸੀਂ, ਕਰਵਾ ਲਓ ਸਾਈਨ, ਸਿੰਗਲ ਚੈੱਕ ਅਪ ਸੈਲਰੀ ਤਾਂ ਕਰੀਏ, ਬਾਕੀ ਦੇ ਜਿਹੜੇ ਅੱਜ ਆਰਡਰ ਆ ਜਾਏਗਾ, ਆਰਡਰ ਮੇਰੀ ਫੇਵਰ 'ਚ ਹੀ ਆਣਾ ਹੈ। ਮੈਨੂੰ ਪਤਾ ਇਸ ਗੱਲ ਦਾ ਮਾਣ ਹੈ, ਜਦੋਂ ਇੱਕ ਤਕਲੀਫ ਹੈ, ਦਿੱਕਤ ਹੈ, ਬਸ ਕਿ ਮੈਨੂੰ ਪਤਾ ਲੱਗ ਜਾਏ ਕਿ ਰਿਟਨ 'ਚ ਹੈ ਤਾਂ ਮੈਂ ਮਿੰਟ ਸਾਈਨ ਕਰਦਾ, ਮੈਨੂੰ ਕੀ ਪ੍ਰੋਬਲਮ ਹੈ ਕਰਨ 'ਚ।
ਗੁਪਤਾ ਜੀ, ਤੁਸੀਂ ਸੈਲਰੀ ਦੀ ਗੱਲ ਕਰ ਰਹੇ ਹੋ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੀ ਕੋਈ ਡੀਸੀ ਵਗੈਰਾ ਨਾਲ ਵੀ ਜਲਦੀ ਜਿਹੜਾ ਮੈਟਰ ਹੈ ਸੌਰਟ ਆਊਟ ਹੋ ਸਕੇ?
ਨਹੀਂ, ਡੀਸੀ ਸਾਹਿਬ ਵੀ ਸਾਰੇ ਮਜਬੂਰ ਹੈ, ਜਦ ਤੱਕ ਹਾਈ ਕੋਰਟ ਦੇ ਆਰਡਰ ਦੀ ਕਾਪੀ ਨਹੀਂ ਆਉਂਦੀ, ਉਹਨਾਂ ਦੀ ਕੋਈ ਅਵੇਲਨਾ ਕੋਈ ਨਹੀਂ ਕਰਦਾ ਆਰਡਰਸ ਦੀ। ਜਦ ਤੱਕ ਮਾਨਯੋਗ ਜੱਜ ਸਾਹਿਬ ਦਾ ਹੁਕਮ ਨਹੀਂ ਆਉਂਦਾ, ਉਦ ਤੱਕ ਸਾਰੇ ਮਜਬੂਰ ਹੈ।